ਆਦਿ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਸਾਧ ਸੰਗਤ ਵਿੱਚ ਆ ਕੇ ਗੁਰਮੁਖ ਪਿਆਰਿਓ, ਸਾਰੇ ਪ੍ਰਕਾਰ ਦੇ ਸੁੱਖ ਗੁਰੂ ਸਾਹਿਬ ਦੇ ਚਰਨਾਂ ਤੋਂ ਪ੍ਰਾਪਤ ਹੁੰਦੇ ਆ। ਨਾਮ ਇੱਕ ਐਸੀ ਮਣੀ ਹੈ ਜਿਹਦੇ ਕੋਲੇ ਨਾਮ ਦੀ ਮਣੀ ਆ ਜਾਂਦੀ ਹੈ ਨਾ ਗੁਰਮੁਖ ਪਿਆਰਿਓ। ਨਾਮ ਵੈਸੇ ਜਪਣਾ ਔਖਾ ਹੈ, ਆਖਣ ਔਖਾ, ਸਾਚਾ ਨਾਉ। ਨਾਮ ਜਪਣਾ ਬਹੁਤ ਹੀ ਔਖਾ ਹੈ। ਹੋਰ ਸਾਰੇ ਦੁਨੀਆ ਦੇ ਕੰਮ ਸੌਖੇ ਆ, ਕੋਈ ਵੀ ਕੰਮ ਕਰਨ ਲੱਗ ਜਾਓ ਸਾਰੇ ਸੌਖੇ ਆ, ਪਰ ਜੇ ਕਿਤੇ ਨਾਮ ਜਪਣਾ ਹੋਵੇ ਨਾ ਅੱਧਾ ਘੰਟਾ ਬਹਿ ਕੇ, ਬਹੁਤ ਔਖਾ ਲੱਗਦਾ ਹੈ, ਬੜਾ ਹੀ ਔਖਾ ਹੈ ਨਾਮ ਜਪਣਾ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਬਹੁਤ ਹੀ ਔਖਾ ਲੱਗਦਾ। ਹੋਰ ਕੰਮਾਂ ਵਾਸਤੇ ਬੰਦਾ ਉੱਠਦਾ ਨਾ, ਪਾਣੀ ਲਾਉਣਾ ਹੋਵੇ ਰਾਤ ਨੂੰ 1-1 ਵਜੇ, 2-2 ਵਜੇ ਆਰਾਮ ਨਾਲ ਉੱਠ ਖੜਦਾ ਬੰਦਾ। ਪਰ ਗੁਰਮੁਖ ਪਿਆਰਿਓ, ਜੇ ਕਿਤੇ ਨਾਮ ਜਪਣ ਵਾਸਤੇ ਉੱਠਣਾ ਹੋਵੇ ਨਾ ਰਾਤ ਨੂੰ 1 ਵਜੇ, 2 ਵਜੇ, 3 ਵਜੇ, ਬਹੁਤ ਹੀ ਔਖਾ ਲੱਗਦਾ ਹੈ, ਬੜਾ ਭਾਰੀ ਲੱਗਦਾ ਉੱਠਣਾ, ਉੱਠਿਆ ਹੀ ਨਹੀਂ ਜਾਂਦਾ, ਆਲਸ ਚੜ ਜਾਂਦਾ, ਆਲਸ ਆਪਣਾ ਜੁੱਲੜ ਪਾ ਲੈਂਦਾ ਉੱਪਰ। ਜਿਵੇਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨਾਲ ਮਿਲਾਪ ਹੋਇਆ ਕਲਯੁਗ ਦਾ, ਬਚਨ ਹੋਏ ਸੀ ਗੁਰਮੁਖ ਪਿਆਰਿਓ। ਜਦੋਂ ਕਲਯੁਗ ਆਇਆ ਨਾ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਮੂਹਰੇ, ਬੜਾ ਭਿਆਨਕ ਉਹਨੇ ਗੰਦਾ ਰੂਪ ਬਣਾਇਆ ਹੋਇਆ ਹੈ ਆਪਣਾ, ਗੰਦਾ ਰੂਪ, ਉੱਪਰ ਭੈੜਾ ਜੁੱਲੜ ਲਿਆ ਹੋਇਆ ਹੈ ਜਿਹਦੇ ਵਿੱਚ ਮੋਰੇ ਹਨ। ਗੰਦਾ ਜੁੱਲੜ ਉੱਪਰ ਲਿਆ ਕਲਯੁਗ ਨੇ ਤੇ ਉਹਦੇ ਵਿੱਚ ਮੋਰੇ ਆ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਮੂਹਰੇ ਜਦੋਂ ਆਇਆ ਨਾ ਗੁਰਮੁਖ ਪਿਆਰਿਓ, ਐਸਾ ਰੂਪ ਬਣਾਇਆ ਹੋਇਆ। ਸਤਿਗੁਰੂ ਨੇ ਪੁੱਛਿਆ ਵੀ ਇਹ ਜੁੱਲੜ ਕਿਉਂ ਲਿਆ ਉੱਪਰ? ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਣਾ ਕੀਤਾ ਵੀ ਇਹ ਗੰਦਾ ਜੁੱਲੜ ਕਿਉਂ ਲਿਆ? ਕਹਿਣ ਲੱਗਿਆ ਸਤਿਗੁਰੂ ਜੀ, ਜਦੋਂ ਅੰਮ੍ਰਿਤ ਵੇਲਾ ਹੁੰਦਾ ਨਾ, 3 ਵੱਜਦੇ ਆ, ਤੇ ਆ ਜਿਹੜਾ ਜੁੱਲੜ ਆ ਮੈਂ ਉੱਪਰ ਲਿਆ, ਇਹ ਸਾਰੇ ਸੰਸਾਰ ਤੇ ਪਾ ਦਿੰਦਾ ਮੈਂ ਜੁੱਲੜ, ਸਾਰਾ ਸੰਸਾਰ ਫਿਰ ਬੜੀ ਆਰਾਮ ਦੀ ਨੀਂਦ ਸੌ ਜਾਂਦਾ ਹੈ। ਯਾਦ ਰੱਖਿਓ, ਵਿਆਹਾਂ ਵਿੱਚ ਸ਼ਾਦੀਆਂ ਵਿੱਚ ਜਾਂਦੇ ਆ ਨਾ, ਸਾਰੀ ਰਾਤ ਨੱਚ ਟੱਪ ਕੇ ਲੰਘ ਜਾਂਦੀ, ਪਰ ਜਦੋਂ ਅੰਮ੍ਰਿਤ ਵੇਲਾ ਹੁੰਦਾ ਨਾ, 2-3 ਵੱਜਦੇ ਆ, ਸਾਰੇ ਹੀ ਸੌ ਜਾਂਦੇ ਆ, ਸਭ ਨੂੰ ਨੀਂਦ ਆ ਜਾਂਦੀ। ਗੁਰਮੁਖ ਪਿਆਰਿਓ, ਸਾਰੀ ਰਾਤ ਬੰਦਾ ਜਾਗਦਾ ਰਵੇ, ਤੜਕੇ 3 ਵਜੇ ਆ ਕੇ ਉਹ ਵੀ ਸੌ ਜਾਂਦਾ ਹੈ। ਮਰੀਜ਼ ਸਾਰੀ ਰਾਤ ਤੜਫਦਾ ਰਵੇ, ਦੁਖੀ ਹੁੰਦਾ ਰਵੇ, ਤੜਕੇ ਜੇ ਜਾ ਕੇ ਅੰਮ੍ਰਿਤ ਵੇਲੇ ਇਸ ਵਕਤ 3 ਵਜੇ ਉਹਦੀ ਵੀ ਥੋੜੀ ਜਿਹੀ ਅੱਖ ਲੱਗ ਜਾਂਦੀ, ਭਾਵੇਂ ਕਿੰਨਾ ਹੀ ਦੁਖੀ ਹੋਵੇ, ਸੌ ਜਾਂਦਾ ਸਾਰਾ ਸੰਸਾਰ। ਮਹਾਰਾਜ ਜੀ, ਮੈਂ ਸਾਰੇ ਸੰਸਾਰ ਤੇ ਜੁੱਲੜ ਪਾ ਦਿੰਦਾ, ਸਾਰੇ ਸੰਸਾਰ ਨੂੰ ਬੜੀ ਆਰਾਮ ਦੀ ਨੀਂਦ ਆਉਂਦੀ ਹੈ। ਤੇ ਮਹਾਰਾਜ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕਲਯੁਗ ਫਿਰ ਇਹ ਚ ਮੋਰੇ ਕਿਉਂ ਆ, ਮੋਰੇ ਕਿਉਂ ਹੋਏ ਵੇ ਇਹਦੇ ਵਿੱਚ?
ਕਲਯੁਗ ਕਹਿਣ ਲੱਗਿਆ, ਸਤਿਗੁਰੂ ਜੀ ਭਾਵੇਂ ਮੈਂ ਸਾਰੇ ਸੰਸਾਰ ਤੇ ਜੁੱਲੜ ਪਾ ਦਿੰਦਾ, ਪਰ ਜਿਹੜੇ ਤੈਨੂੰ ਪਿਆਰ ਕਰਨ ਵਾਲੇ ਆ ਨਾ, ਜਿਹੜੇ ਤੇਰੇ ਨਾਲ ਪ੍ਰੀਤ ਕਰਨ ਵਾਲੇ, ਮੇਰੇ ਇਸ ਜੁੱਲੜ ਨੂੰ ਪਾੜ ਕੇ ਵੀ ਉੱਠ ਖੜਦੇ। ਆਖੋ ਸਤਨਾਮ ਪਾੜ ਦਿੰਦੇ ਇਸ ਜੁੱਲੜ ਨੂੰ।
ਸ੍ਰੀ ਵਾਹਿਗੁਰੂ ਜੀ।
ਉਹਨਾਂ ਗੁਰਮੁਖਾਂ ਪਿਆਰਿਆਂ ਤੇ ਜਿਹੜੇ ਪਿਆਰ ਕਰਨ ਵਾਲੇ ਆ ਨਾ ਰੱਬ ਪਰਮੇਸ਼ਰ ਨੂੰ, ਜਿਨ੍ਹਾਂ ਦੇ ਕੋਲ ਨਾਮ ਦੀ ਮਣੀ ਹੈ, ਗੁਰਮੁਖ ਪਿਆਰਿਓ, ਉਹਨਾਂ ਦਾ ਕਲਯੁਗ ਦਾ ਜੁੱਲੜ ਵੀ ਕੁਝ ਨਹੀਂ ਵਿਗਾੜ ਸਕਦਾ। ਕਲਯੁਗ ਦਾ ਜੁੱਲੜ ਵੀ ਪਾੜ ਕੇ ਉੱਠ ਖੜਦੇ ਆ, ਜਿਨ੍ਹਾਂ ਨੂੰ ਪ੍ਰੀਤ ਹੈ ਪਰਮੇਸ਼ਰ ਦੇ ਨਾਮ ਨਾਲ, ਜਿਨ੍ਹਾਂ ਨੂੰ ਰੰਗ ਲੱਗ ਗਿਆ। ਰੰਗ ਲੱਗਦਾ ਸਾਧ ਸੰਗਤ ਵਿੱਚ ਆ ਕੇ, ਜੁੜੇ ਹੋਇਆਂ ਦੀ ਸੰਗਤ ਵਿੱਚ ਆ ਕੇ। ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਕਹਿੰਦੇ ਆ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੈ ਕੀਨੇ ਦਾਨਾ। ਜਿਹਦੇ ਕੋਲ ਨਾਮ ਦਾ ਖਜ਼ਾਨਾ ਆ ਗਿਆ ਨਾ, ਜਿਹਨੇ ਆਪਣੇ ਮਨ ਨੂੰ ਸਤਸੰਗ ਰੂਪ ਸਰੋਵਰ ਵਿੱਚ ਇਸ਼ਨਾਨ ਕਰਵਾ ਲਿਆ, ਨਾਮ ਰੂਪ ਜਲ ਨਾਲ ਮਨ ਨੂੰ ਧੋ ਲਿਆ, ਉਹਦਾ ਮਨ ਪਵਿੱਤਰ ਹੋ ਜਾਂਦਾ। ਤੇ ਗੁਰਮੁਖ ਪਿਆਰੇ, ਉਹਦੇ ਕੋਲੇ ਨਾਮ ਦੀ ਮਣੀ ਆ ਜਾਂਦੀ ਹੈ। ਨਾਮ ਇੱਕ ਐਸੀ ਮਣੀ ਹੈ ਜਿਹੜੀਆਂ ਸਾਰੀਆਂ ਇੱਛਾ ਪੂਰੀਆਂ ਕਰਨ ਵਾਲੀ। ਸਮਝਣ ਵਾਸਤੇ ਗੁਰਮੁਖ ਪਿਆਰਿਓ, ਕਹਿੰਦੇ ਇੱਕ ਜ਼ਮੀਂਦਾਰ ਨਾ ਖੇਤ ਦੇ ਵਿੱਚ ਵਾਹੀ ਕਰਦਾ ਸੀ, ਹਲ ਵਾਹ ਰਿਹਾ। ਹਲ ਵਾਹੁੰਦੇ ਵਾਹੁੰਦੇ ਨੂੰ ਕਹਿੰਦੇ ਉਹਨੂੰ ਨਾ ਧਰਤੀ ਦੇ ਵਿੱਚੋਂ ਇੱਕ ਛੋਟਾ ਜਿਹਾ ਕੱਚ ਦਾ ਹੀਰਾ ਮਿਲਿਆ, ਮਣੀ ਮਿਲੀ। ਜਦੋਂ ਮਣੀ ਉਹਨੇ ਦੇਖੀ ਨਾ, ਬਹੁਤ ਸੁੰਦਰ ਹੈ, ਚੰਗੀ ਲੱਗੀ, ਚਮਕਦਾਰ ਪੱਥਰ, ਉਹਨੇ ਆਪਣੇ ਪੱਲੇ ਨਾਲ ਬੰਨ੍ਹ ਲਿਆ, ਲੜ ਨਾਲ ਬੰਨ੍ਹ ਲਿਆ, ਚਲੋ ਇਹਨੂੰ ਘਰ ਲੈ ਕੇ ਜਾਊਂ, ਬਹੁਤ ਸੋਹਣਾ ਹੈ। ਗੁਰਮੁਖ ਪਿਆਰਿਓ, ਜਦੋਂ ਪੱਲੇ ਨਾਲ ਬੰਨ੍ਹ ਲਿਆ ਨਾ, ਗਰਮੀ ਲੱਗੀ, ਇੱਕ ਦਰਖਤ ਸੀ, ਆ ਕੇ ਉਹਦੀ ਛਾਵੇਂ ਪੈ ਗਏ। ਲੱਤ ਤੇ ਲੱਤ ਧਰੀ, ਸਿਰ ਤੇ ਬਾਂਹ ਰੱਖੀ ਤੇ ਗੁਰਮੁਖ ਪਿਆਰਿਓ ਤਾਂਹ ਨੂੰ ਮੁੰਗਰ ਕੇ ਪਿਆ, ਜਿਵੇਂ ਆਮ ਬੰਦਾ ਖੇਤ ਵਿੱਚ ਕੰਮ ਕਰਦਾ ਕਰਦਾ ਥੱਕ ਜੇ ਤੇ ਆਰਾਮ ਕਰਨ ਵਾਸਤੇ 2-4 ਮਿੰਟ ਪੈ ਜਾਂਦਾ ਹੈ। ਇਹ ਵੀ ਆ ਕੇ ਪੈ ਗਿਆ ਇੱਕ ਦਰਖਤ ਥੱਲੇ, ਵਿਰਲੀ ਵਿਰਲੀ ਉਹਦੀ ਛਾਂ ਹੈ, ਥੱਲੋਂ ਰੇਤਾ ਤੱਤਾ ਹੈ, ਉੱਤੋਂ ਗਰਮੀ ਦਾ ਮਹੀਨਾ ਹੈ। ਤੇ ਗੁਰਮੁਖ ਪਿਆਰਿਓ ਸੋਚਦਾ ਹੈ, ਜੇ ਕਿਤੇ ਦਰਖਤ ਦੀ ਛਾਂ ਹੀ ਸੰਘਣੀ ਹੋਵੇ ਨਾ, ਤੇ ਫਿਰ ਆਨੰਦ ਹੀ ਆ ਜੇ ਪੈਣ ਦਾ, ਆਨੰਦ ਹੀ ਆ ਜੇ ਸੌਣ ਦਾ ਇੱਥੇ। ਇੰਨਾ ਸੋਚਿਆ ਹੀ ਸੀ ਗੁਰਮੁਖ ਪਿਆਰਿਓ, ਜਿਹੜੇ ਦਰਖਤ ਥੱਲੇ ਪਿਆ ਹਰਿਆ ਭਰਿਆ ਹੋ ਗਿਆ, ਹਰਿਆ ਭਰਿਆ ਹੋ ਗਿਆ, ਬਹੁਤ ਸੋਹਣਾ ਬਣ ਗਿਆ। ਲੈ ਮਨ ਵਿੱਚ ਆਇਆ ਵੀ ਇੱਛਾ ਪੂਰੀ ਹੋ ਗਈ ਮੇਰੀ, ਤਾਂ ਮਨ ਦੀ ਕਾਮਨਾ ਪੂਰੀ ਹੋ ਗਈ। ਮੈਂ ਸੋਚਿਆ ਤੇ ਦਰਖਤ ਹਰਿਆ ਭਰਿਆ ਹੋ ਗਿਆ, ਬੜੀ ਸੰਘਣੀ ਛਾਂ ਹੋ ਗਈ। ਯਾਦ ਰੱਖਿਓ, ਇੱਕ ਫੁਰਨਾ ਪੂਰਾ ਹੋ ਜੇ ਨਾ, ਫਿਰ ਮਨ ਦੂਸਰੇ ਪਾਸੇ ਤੁਰ ਪੈਂਦਾ। ਇੱਕ ਦਾਤ ਮੰਗੀ ਉਹ ਮਿਲ ਗਈ, ਫਿਰ ਦੂਸਰੀ ਵੱਲ, ਰੱਬਾ ਮੈਨੂੰ ਆ ਵੀ ਦੇ ਦੇ, ਪਰਮੇਸ਼ਰ ਜੀ ਮੈਨੂੰ ਆ ਵੀ ਦੇ ਦੇ।
ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਦਾਤਾਂ ਲੈ ਲੈ ਕੇ ਥੱਕਦਾ ਨਹੀਂ ਹੈ। ਪਰਮੇਸ਼ਰ ਤਾਂ ਦਿੰਦਾ ਹੀ ਹੈ, ਦਿੰਦਾ ਦੇ ਲੈਂਦੇ ਥੱਕ ਪਾਹੇ। ਇਹ ਬੰਦੇ ਦਾ ਸੁਭਾਅ ਹੈ, ਇੱਕ ਫੁਰਨਾ ਪੂਰਾ ਹੋਇਆ, ਦੂਸਰਾ ਫਿਰ ਜਨਮ ਲੈ ਲੈਂਦਾ। ਹੁਣ ਜਿਹੜੇ ਦਰਖਤ ਥੱਲੇ ਪਿਆ ਹਰਿਆ ਭਰਿਆ ਹੋ ਗਿਆ, ਫਿਰ ਮਨ ਵਿੱਚ ਫੁਰਨਾ ਆਇਆ, ਕਿਉਂ ਨਾ ਇੱਥੇ ਲਾਗੇ ਬਾਗ ਹੋਵੇ ਬਹੁਤ ਸੁੰਦਰ। ਤੇ ਗੁਰਮੁਖ ਪਿਆਰਿਓ, ਮਨ ਵਿੱਚ ਸੋਚਣ ਦੀ ਦੇਰ ਸੀ, ਬਾਗ ਵੀ ਆ ਗਿਆ, ਬੜਾ ਸੁੰਦਰ ਬਾਗ ਹੈ, ਵਿੱਚ ਮੋਰ ਬਬੀਹੇ ਬੋਲਦੇ ਆ। ਹੁਣ ਜਦੋਂ ਬਾਗ ਆ ਗਿਆ, ਆਉਂਦੇ ਕਿਉਂ ਆ ਭਲਾ? ਇਹਦੇ ਪੱਲੇ ਨਾਲ ਇੱਕ ਇੱਛਾ ਪੂਰਕ ਮਣੀ ਬੱਝੀ ਹੋਈ ਹੈ। ਜਿਹੜਾ ਮੋਤੀ ਇਹ ਚੱਕ ਕੇ ਲਿਆਇਆ ਨਾ ਚਮਤਕਾਰ ਪੱਥਰ ਜਿਹੜਾ, ਉਹ ਇੱਛਾ ਪੂਰੀਆਂ ਕਰਨ ਵਾਲੀ ਮਣੀ ਹੈ। ਉਹਦੇ ਕਰਕੇ ਇਹ ਸਾਰੇ ਮਨ ਦੇ ਫੁਰਨੇ ਪੂਰੇ ਹੋਈ ਜਾਂਦੇ। ਪਰ ਇਹਨੂੰ ਨਹੀਂ ਪਤਾ ਵੀ ਮੇਰੇ ਪੱਲੇ ਨਾਲ ਇੱਕ ਇੱਛਾ ਪੂਰਕ ਮਣੀ ਬੱਝੀ ਹੋਈ ਹੈ, ਉਹਦਾ ਕਰਕੇ ਮੇਰੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਰਹੀਆਂ। ਬਾਗ ਦਾ ਸੋਚਿਆ, ਬਾਗ ਆ ਗਿਆ। ਹੁਣ ਇਹ ਸੋਚਦਾ ਵੀ ਨਾਲ ਇੱਕ ਤਲਾਬ ਹੀ ਹੋਵੇ ਜਿਹੜਾ ਪਾਣੀ ਦਾ ਭਰਿਆ ਹੋਵੇ। ਗੁਰਮੁਖ ਪਿਆਰਿਓ, ਇੰਨਾ ਸੋਚਣ ਦੀ ਦੇਰ ਸੀ, ਇੱਕ ਪਾਣੀ ਦਾ ਤਲਾਬ ਹੀ ਆ ਗਿਆ, ਬੜਾ ਸੁੰਦਰ ਪਾਣੀ ਨਾਲ ਭਰਿਆ ਹੋਇਆ ਨਿਰਮਲ ਜਲ ਹੈ। ਇੰਨਾ ਸੋਚਿਆ, ਫੇਰ ਮਨ ਨੇ ਫੁਰਨਾ ਦਿੱਤਾ ਵੀ ਇਹ ਵੀ ਆ ਗਿਆ। ਹੁਣ ਇਹਦੇ ਵਿੱਚ ਇੱਕ ਕਿਸ਼ਤੀ ਹੋਵੇ ਤੇ ਵਿੱਚ ਮੈਂ ਬੈਠਾ ਹੋਵਾਂ ਤੇ ਹੂਟੇ ਲੈਂਦਾ ਹੋਵਾਂ। ਗੁਰਮੁਖ ਪਿਆਰੇ ਨੇ ਸੋਚਣ ਦੀ ਦੇਰ ਸੀ, ਮਨ ਗਾਂਹ ਦੀ ਗਾਂਹ ਤੁਰਿਆ ਹੀ ਜਾਂਦਾ। ਸਹਿਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ। ਬੰਦੇ ਦਾ ਸੁਭਾਅ ਹੁੰਦਾ, ਕਮਾਈ ਕਰਨ ਲੱਗ ਪਿਆ, 100 ਆ ਜੇ ਜੀ, 100 ਵੀ ਆ ਜਾਂਦਾ। ਹੁਣ ਲੱਖ ਆ ਜੇ ਜੀ, ਜੇ ਲੱਖ ਆ ਜੇ ਤੇ ਮੇਰੀਆਂ ਸਾਰੀਆਂ ਹੀ ਭੁੱਖਾਂ ਪੂਰੀਆਂ ਹੋ ਜਾਣ, ਲੱਖ ਵੀ ਆ ਜਾਂਦਾ। ਫੇਰ ਕਹਿੰਦੇ ਇੰਨਾ ਭੁੱਖ ਵੱਧ ਜਾਂਦੀ ਹੈ, ਫੇਰ ਕਹਿੰਦਾ 10 ਲੱਖ ਆਵੇ, ਫੇਰ ਕਹਿੰਦਾ ਕਰੋੜ ਆਵੇ। ਗੁਰਮੁਖ ਪਿਆਰਿਓ, ਕਰੋੜਾਂ ਵਾਲੇ ਵੀ ਹਾਏ ਹਾਏ ਕਰੀ ਜਾਂਦੇ, ਆਖੋ ਸਤਨਾਮ। ਆ ਹੈ ਨਹੀਂ, ਉਹ ਹੈ ਨਹੀਂ, ਇੰਨੇ ਦੁਖੀਆਂ ਮਰ ਗਏ, ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਸਤਿਗੁਰ ਦੀ ਬਾਣੀ ਕਹਿੰਦੀ, ਨਾਨਕ ਦੁਖੀਆ ਸਭ ਸੰਸਾਰ, ਬਾਲੀ ਰੋਵੈ ਨਾਹੀ ਭੁਤਾਰ। ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਹੀ ਦੁਖੀ ਹੈ। ਯਾਦ ਰੱਖਿਓ, ਮਾਇਆ ਸੁਖੀ ਨਹੀਂ ਕਰਦੀ, ਧਨ ਸੁਖੀ ਨਹੀਂ ਕਰਦਾ, ਸੁਖੀ ਤਾਂ ਸਾਨੂੰ ਪਰਮੇਸ਼ਰ ਦੇ ਨਾਮ ਨੇ ਕਰਨਾ ਹੈ। ਇੱਛਾ ਪੂਰੀਆਂ ਤਾਂ ਪਰਮੇਸ਼ਰ ਦੇ ਨਾਮ ਨਾਲ ਹੁੰਦੀਆਂ। ਜਿਹਦੇ ਕੋਲੇ ਮਾਲਕ ਪਰਮੇਸ਼ਰ ਦਾ ਨਾਮ ਹੈ, ਮਨ ਨੂੰ ਸ਼ਾਂਤੀ ਹੈ, ਮਨ ਨੂੰ ਆਨੰਦ ਹੈ। ਹੁਣ ਇਹਦੇ ਕੋਲੇ ਇੱਛਾ ਪੂਰਕ ਮਣੀ ਹੈ, ਇਹਦੀਆਂ ਇੱਛਾ ਪੂਰੀਆਂ ਹੋ ਰਹੀਆਂ। ਤਲਾਬ ਆ ਗਿਆ ਬਹੁਤ ਸੁੰਦਰ, ਮਨ ਵਿੱਚ ਸੋਚਿਆ ਇੱਕ ਕਿਸ਼ਤੀ ਹੋਵੇ, ਹੂਟੇ ਲੈਂਦਾ ਹੋਵਾਂ, ਉਹ ਵੀ ਪੂਰਾ ਹੋ ਗਿਆ। ਕਰਦੇ ਕਰਦੇ ਵਿੱਚ ਹੂਟੇ ਲੈ ਰਿਹਾ ਤਲਾਅ ਦੇ, ਤੇ ਗੁਰਮੁਖ ਪਿਆਰਿਓ ਦੇਖਦਾ ਹੈ ਵੀ ਸੋਹਣਾ ਬਾਗ ਹੈ ਲਾਗੇ, ਤਲਾਅ ਆ ਗਿਆ, ਵਿੱਚ ਕਿਸ਼ਤੀ ਆ ਗਈ, ਹੂਟੇ ਲੈ ਰਿਹਾ। ਇੰਨਾ ਦੇਖਦੇ ਦੇਖਦੇ ਨਾ ਤਲਾਅ ਦੇ ਕੰਢੇ ਇੱਕ ਕਾਂ ਆਇਆ ਪਾਣੀ ਪੀਣ। ਗੁਰਮੁਖ ਪਿਆਰੇ, ਜਦੋਂ ਕਾਂ ਆਇਆ ਨਾ ਪਾਣੀ ਪੀਣ, ਉਹ ਤਲਾਅ ਦੇ ਕੰਢੇ ਤੇ ਬੈਠਾ ਪਾਣੀ ਪੀ ਰਿਹਾ।
ਤੇ ਇਹ ਮਨੁੱਖ ਹੈ ਨਾ ਜਿਹੜਾ ਕਿਸ਼ਤੀ ਤੇ ਹੂੰਟੇ ਲੈਂਦਾ ਲੈਂਦਾ ਕਾਂ ਨੂੰ ਕਹਿੰਦਾ, ਤੂੰ ਇੱਥੋਂ ਉੱਡ ਜਾ, ਇਹ ਮੇਰਾ ਤਲਾਅ ਹੈ, ਇਹ ਮੇਰਾ ਬਾਗ ਹੈ, ਇਹ ਸਾਰਾ ਕੁਝ ਮੈਂ ਫੁਰਨਾ ਕਰਕੇ ਬਣਾਇਆ, ਮੈਂ ਮੰਗਿਆ, ਮੇਰਾ ਸਾਰਾ ਕੁਝ। ਤੇ ਗੁਰਮੁਖ ਪਿਆਰਿਓ, ਕਾਂ ਨੂੰ ਉਡਾਉਣ ਲੱਗ ਪਿਆ ਵੀ ਇੱਥੋਂ ਉੱਡ ਜਾ, ਤੇਰਾ ਕੋਈ ਹੱਕ ਨਹੀਂ ਇੱਥੇ ਬਹਿਣ ਦਾ। ਤੇ ਗੁਰਮੁਖ ਪਿਆਰਿਓ, ਕਰਦੇ ਕਰਦੇ ਨਾ ਜਦੋਂ ਕਾਂ ਉੱਡਦਾ ਨਹੀਂ, ਕਾਂ ਜਿੱਦੀ ਹੁੰਦਾ, ਆਪਾਂ ਨੂੰ ਪਤਾ ਹੈ, ਬਾਹਾਂ ਨਾਲ ਇਸ਼ਾਰੇ ਕਰ ਕਰਕੇ ਉਹਨੂੰ ਉਡਾਉਂਦਾ ਹੈ, ਉਡਾਉਣ ਦਾ ਯਤਨ ਕਰਦਾ ਕਾਂ ਨੂੰ, ਕਾਂ ਉੱਡਦਾ ਨਹੀਂ, ਕਾਂ ਜਿੱਦੀ ਹੈ। ਕਰਦੇ ਕਰਦੇ ਨੇ ਨਾ ਇਹਨੇ ਜਦੋਂ ਨਾ ਕਾਂ ਉੱਡਿਆ, ਪੱਲੇ ਨਾਲ ਹੱਥ ਮਾਰਿਓ, ਇੱਛਾ ਪੂਰਕ ਮਣੀ ਬੱਝੀ ਹੋਈ ਹੈ, ਇਹਨੂੰ ਤਾਂ ਪੱਥਰ ਹੀ ਲੱਗਦਾ ਹੈ। ਗੁਰਮੁਖ ਪਿਆਰਿਓ, ਪੱਲੇ ਨਾਲੋਂ ਖੋਲਿਆ ਉਹ ਪੱਥਰ, ਉਹ ਮਣੀ ਕਾਂ ਵੱਲ ਚਲਾ ਕੇ ਮਾਰੀ। ਆਖੋ ਸਤਨਾਮ। ਜਦੋਂ ਕਾਂ ਵੱਲ ਚਲਾ ਕੇ ਮਾਰੀ ਨਾ, ਵੀ ਕਾਂ ਨੂੰ ਉਡਾ ਦੇ ਮੈਂ ਇੱਥੇ ਬੈਠੇ ਨਾ। ਗੁਰਮੁਖ ਪਿਆਰਿਓ, ਜਦੋਂ ਚਲਾ ਕੇ ਕਾਂ ਵੱਲ ਮਾਰੀ, ਕਿਧਰੇ ਗਿਆ ਬਾਗ, ਕਿਧਰੇ ਤਲਾਅ, ਕਿਧਰੇ ਗਈ ਕਿਸ਼ਤੀ, ਤੇ ਉਸੇ ਦਰਖਤ ਦੀ ਵਿਰਲੀ ਵਿਰਲੀ ਛਾਂ ਦੇ ਥੱਲੇ ਪਿਆ। ਆਖੋ ਸਤਨਾਮ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹਦੇ ਕੋਲੇ ਨਾਮ ਰੂਪ ਮਣੀ ਹੈ ਨਾ, ਉਹਦੀਆਂ ਇੱਛਾਵਾਂ ਉਸੇ ਤਰ੍ਹਾਂ ਹੀ ਪੂਰੀਆਂ ਹੁੰਦੀਆਂ ਜਿਵੇਂ ਫੁਰਨੇ ਬਣਾਉਂਦਾ ਨਾ ਬੰਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਇੱਛਾ ਕੀਤੀ ਉਹ ਪੂਰੀ ਹੋ ਗਈ, ਜੋ ਮੰਗ ਰੱਖੀ ਉਹ ਪੂਰੀ ਹੋ ਗਈ। ਪਰ ਜਦੋਂ ਅਸੀਂ ਨਾਮ ਛੱਡ ਦਿੰਦੇ ਹਾਂ ਨਾ, ਦਾਤਾਂ ਦੇ ਮਗਰ ਲੱਗ ਕੇ ਦਾਤੇ ਨੂੰ ਵਿਸਾਰ ਦਿੰਦੇ ਆ, ਫਿਰ ਦਾਤਾਂ ਜਾਂਦੀਆਂ ਦਾ ਵੀ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਗਈਆਂ, ਉੱਡ ਜਾਂਦੀਆਂ ਦਾਤਾਂ ਵੀ ਸਾਰੀਆਂ ਜਦੋਂ ਦਾਤਾ ਵਿਸਰ ਜਾਂਦਾ। ਜਦੋਂ ਦਾਤਾਂ ਪਿਆਰੀਆਂ ਹੋ ਜਾਣ, ਦਾਤਾ ਵਿਸਰ ਜਾਵੇ, ਤੇ ਫਿਰ ਦਾਤਾਂ ਜਾਂਦੀਆਂ ਨੂੰ ਵੀ ਸਮਾਂ ਨਹੀਂ ਲੱਗਦਾ। ਇਸ ਕਰਕੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ। ਨਾਮ ਨਾਲ ਜੁੜੀਏ, ਨਾਮ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸਤਿਗੁਰੂ ਦੀ ਬਾਣੀ ਉਹ ਉਚਾਰਨ ਕਰਦੀ ਹੈ, ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ
ਨਾਨਕ ਦਾ।
ਓ ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਪਿਆਰੇ ਜੀ, ਘਰ ਗੁਰੂ ਨਾਨਕ ਦਾ। ਮੇਰੇ ਪਿਆਰੇ, ਘਰ ਗੁਰੂ ਨਾਨਕ ਦਾ।
ਪਿਆਰੇ ਜੀ, ਘਰ
ਗੁਰੂ ਨਾਨਕ ਦਾ।
ਮੇਰੇ ਪਿਆਰੇ, ਘਰ ਗੁਰੂ ਨਾਨਕ ਦਾ।
ਪਿਆਰੇ ਜੀ, ਘਰ ਗੁਰੂ ਨਾਨਕ ਦਾ। ਮੇਰੇ ਪਿਆਰੇ, ਘਰ ਗੁਰੂ ਨਾਨਕ ਦਾ।
ਪਿਆਰੇ ਜੀ।